ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫਿਰ ਤੁਹਾਡੇ ਨਾਲ ਹਾਂ ਤੇ ਇੱਕ ਸਵਾਲ ਹੋਰ ਉੱਭਰ ਕੇ ਆ ਰਿਹਾ ਹੈ ਕਿ ਅੱਜ ਦੇ ਹਾਲਾਤ ਜੋ ਬਣ ਚੁੱਕੇ ਨੇ, ਉਹਦੇ ਵਿੱਚ ਇਹਦਾ ਉਪਾਅ ਕੀ ਹੈ?
ਜੀ, ਬੇਨਤੀ ਕਰਾਂ, ਇਹ ਮਸਲਾ ਜਿਵੇਂ ਸਤਿਗੁਰੂ ਨੇ ਬਾਣੀ ਵਿੱਚ ਆਖਿਆ ਨਾ, ਰੋਗ ਦਾਰੂ ਦੋਵੇਂ ਬੁੱਝੇ ਤਾਂ ਵੈਦ ਸੁਜਾਨ। ਇਹ ਸਾਡੇ ਸਾਹਮਣੇ ਇਹ ਮਸਲਾ ਹੈ। ਅਸੀਂ ਸਿਰਫ ਰੋਗ ਦੀਆਂ ਗੱਲਾਂ ਕਰੀ ਜਾਈਏ ਤੇ ਉਹਦੇ ਦਾਰੂ ਬਾਰੇ, ਉਹਦੇ ਇਲਾਜ ਬਾਰੇ ਕੁਝ ਨਾ ਸੋਚੀਏ, ਤਾਂ ਉਹਦੇ ਵਿੱਚੋਂ ਹਾਏ ਹਾਏ ਤਾਂ ਜ਼ਰੂਰ ਨਿਕਲੇਗੀ ਤੇ ਉਸ ਹਾਏ ਹਾਏ ਨਾਲ ਅਸੀਂ ਵੀ ਜਾਗਦੇ ਰਵਾਂਗੇ। ਇਹ ਵੀ ਗਲਤ ਨਹੀਂ, ਜਾਗਣਾ ਵੀ ਜ਼ਰੂਰੀ ਹੁੰਦਾ ਹੈ। ਘਰ ਦੇ ਜੀਆਂ ਨੂੰ ਵੀ ਨਹੀਂ ਸੌਣ ਦਿਆਂਗੇ। ਅੱਜ ਹਾਲਤ ਇਹ ਹੈ, ਅਸੀਂ ਹਾਏ ਹਾਏ ਦੀ ਆਵਾਜ਼ ਜਿਹੜੀ ਹੈ ਉਹਨੂੰ ਜ਼ਿਆਦਾ ਬਲਵਾਨ ਕਰ ਰਹੇ ਹਾਂ। ਉਹਦੇ ਨਾਲ ਇਹ ਠੀਕ ਹੈ, ਜਾਗਰਤੀ ਆ ਰਹੀ ਹੈ, ਪਰ ਦੂਜਾ ਪੱਖ, ਉਹ ਹਾਏ ਹਾਏ ਦੀ ਆਵਾਜ਼ ਕੋਈ ਇਲਾਜ ਨਹੀਂ ਹੁੰਦੀ, ਉਹ ਕੇਵਲ ਜਗਾਉਣ ਲਈ ਹੁੰਦੀ ਹੈ। ਮੈਨੂੰ ਅਜੇ ਤੱਕ ਯਾਦ ਹੈ, 86-87 ਦੇ ਦਰਮਿਆਨ, 1986-87 ਦੇ ਦਰਮਿਆਨ ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਵਿੱਚ ਸਾਂ, ਸੇਵਾ ਕਾਲ ਦੇ ਦਰਮਿਆਨ ਇੱਕ ਕਨਵੈਨਸ਼ਨ ਰੱਖੀ ਸੀ। ਸਾਰੇ ਵਿਦਵਾਨ ਸੱਜਣ ਇਕੱਠੇ ਕੀਤੇ ਸਨ। ਉਹਨਾਂ ਹਾਲਾਤਾਂ ਵਿੱਚ ਉਸ ਵਕਤ ਦੇ ਮੁਤਾਬਕ ਦਾਸ ਨੇ ਵੀ ਬੋਲਦਿਆਂ ਇੱਕ ਗੱਲ ਕਹੀ ਸੀ ਕਿ ਦੇਖੋ, ਸ਼ਸਤਰ ਤੇ ਸ਼ਾਸਤਰ ਦੋ ਨਾਮ ਨੇ, ਉਹ ਬੜੇ ਮਿਲਵੇਂ ਜੁਲਵੇਂ ਨੇੜੇ ਦੇ ਨਾਮ ਨੇ। ਇੱਕ ਨੂੰ ਅਸੀਂ ਸ਼ਸਤਰ ਆਖਨੇ ਆ, ਇੱਕ ਨੂੰ ਸ਼ਾਸਤਰ ਆਖਨੇ ਆ। ਗੋਲੀ ਤੇ ਗਲ ਉਸੇ ਤਰ੍ਹਾਂ ਜੋੜੀ ਬੜੇ ਨੇੜੇ ਦੇ ਦੋ ਲਫ਼ਜ਼ ਨੇ। ਪਿਸਟਲ ਦੀ, ਬੰਦੂਕ ਦੀ ਨਾਲੀ ਵਿੱਚੋਂ ਨਿਕਲਣ ਵਾਲੀ ਤੇ ਪਲਾਂ ਵਿੱਚ ਆਪਣਾ ਫੈਸਲਾ ਸੁਣਾ ਕੇ ਇੱਧਰ ਉੱਧਰ ਕਰ ਦੇਣ ਵਾਲੀ ਗੋਲੀ, ਪਰ ਠਰਮੇ ਨਾਲ ਸੋਚ ਕੇ ਆਪਣੀ ਦਲੀਲ ਨਾਲ ਕਿਸੇ ਦੇ ਦਿਮਾਗ ਵਿੱਚ ਕੋਈ ਗੱਲ ਪਾ ਕੇ ਮਦਦ ਲੈਣ ਤੇ ਆਪਣਾ ਮਸਲਾ ਹੱਲ ਕਰਨ ਵਾਲੀ ਉਹ ਬਾਦਲੀਲ ਗੱਲ ਹੁੰਦੀ। ਜੇ ਗੁਰੂ ਸਾਹਿਬ ਨੇ ਮੰਨ ਲਓ ਸਾਨੂੰ ਸ਼ਮਸ਼ੀਰ ਦਿੱਤੀ ਹੈ, ਸਾਡੇ ਹੱਥ ਤਲਵਾਰ ਦਿੱਤੀ ਹੈ, ਸ਼ਸਤਰ ਦਿੱਤਾ ਹੈ, ਅਸੀਂ ਸਿੱਖ ਨੇ ਸ਼ਸਤਰਧਾਰੀ ਹੋਣਾ ਹੈ, ਇਹਦੇ ਵਿੱਚ ਕੋਈ ਦੋ ਰਾਇ ਨਹੀਂ।
ਹਰ ਸਿੱਖ ਸ਼ਸਤਰਧਾਰੀ ਹੋਵੇ, ਪਰ ਉਹਨੂੰ ਪਤਾ ਹੋਵੇ ਕਿ ਸਤਿਗੁਰੂ ਨੇ ਸ਼ਸਤਰ ਨੂੰ ਅਫੈਂਸ ਲਈ ਨਹੀਂ, ਡਿਫੈਂਸ ਲਈ ਵਰਤਿਆ। ਹਮੇਸ਼ਾ ਆਪ ਵੀ ਜਿੰਨੇ ਜੰਗ ਲੜੇ ਨੇ, ਸਾਰੇ ਡਿਫੈਂਸ ਵਿੱਚ ਲੜੇ ਨੇ, ਕਿਸੇ ਉੱਤੇ ਹਮਲਾ ਕੀਤਾ ਨਹੀਂ, ਹਮਲੇ ਨੂੰ ਮੋੜਿਆ। ਇੱਕ ਚੀਜ਼। ਦੂਜੀ ਇਹ ਚੀਜ਼ ਹੈ ਕਿ ਸੰਸਾਰ ਅੰਦਰ ਮੈਂ ਦੇਖਦਾ, ਨਾਲ ਉਹ ਲਫ਼ਜ਼ ਵੀ ਵਰਤੇ ਨੇ ਕਿ ਇਹ ਸ਼ਮਸ਼ੀਰ ਜਿਹੜੀ ਹੈ, ਇਹ ਦਸਤੇ ਤੇ ਹੱਥ ਉਦੋਂ ਜਾਂਦਾ ਜਦੋਂ ਬਾਕੀ ਹੀਲੇ ਖਤਮ ਹੋ ਜਾਣ। ਇਹ ਗੁਰਮਤਿ ਸਿਧਾਂਤ ਹੈ, ਸਾਡਾ ਸਿੱਖੀ ਸਿਧਾਂਤ ਹੈ। ਜਦੋਂ ਸਾਰੇ ਹੀਲੇ ਖਤਮ ਹੋ ਜਾਣ, ਉਦੋਂ ਤਲਵਾਰ ਦੇ ਮੁੱਠੇ ਤੇ ਹੱਥ ਜਾਂਦਾ ਹੈ। ਦੂਜਾ ਇਹ ਕਿ ਤਲਵਾਰ ਦੇ ਮੁੱਠੇ ਤੇ ਹੱਥ ਜਾਣ ਤੋਂ ਬਾਅਦ ਵੀ, ਸ਼ਸਤਰ ਤੋਂ, ਗੋਲੀ ਤੋਂ ਬਾਅਦ ਵੀ ਸਾਡੇ ਕੋਲ ਦੂਜਾ ਪਹਿਲੂ ਆਪਣੀ ਦਲੀਲ ਨਾਲ ਗੱਲ ਕਰਨ ਦੀ ਸ਼ਕਤੀ ਵੀ ਹੋਣੀ ਚਾਹੀਦੀ ਹੈ। ਅਸੀਂ ਦਲੀਲ ਵਾਲੇ, ਗੱਲ ਵਾਲੇ ਲੋਕਾਂ ਨੂੰ ਬਿਲਕੁਲ ਤੋੜ ਰਹੇ ਹਾਂ ਆਪਣੇ ਨਾਲੋਂ। ਵਿਦਵਾਨ ਨੂੰ ਅਸੀਂ ਕੁਝ ਨਹੀਂ ਸਮਝਦੇ, ਕਲਮ ਦੀ ਅਸੀਂ ਕੋਈ ਵੈਲਿਊ ਨਹੀਂ ਜਾਣਦੇ। ਇੱਕ ਖਿਆਲ ਕਰਿਓ, ਜਦੋਂ ਮੈਂ ਦੇਖਦਾ ਦੁਨੀਆ ਦੀ ਹਿਸਟਰੀ ਤੇ ਉਹਦੇ ਵਿੱਚ ਵੀ ਗੋਲੀ ਜੰਗ ਤੋਂ ਬਾਅਦ, ਤੋਪਾਂ ਤੇ ਮਿਜ਼ਾਈਲਾਂ ਦੀ ਲੜਾਈ ਤੋਂ ਬਾਅਦ ਅਖੀਰ ਤੇ ਦੋਵਾਂ ਧਿਰਾਂ ਨੂੰ ਬੈਠ ਕੇ ਗੱਲ ਕਰਨੀ ਪੈਂਦੀ ਹੈ। ਜੋ ਫੈਸਲਾ ਹੁੰਦਾ ਹੈ, ਉਹ ਜਾ ਕੇ ਗੱਲ ਤੇ ਮੁੱਕਦਾ। ਪਾਕਿਸਤਾਨ ਨਾਲ ਜੰਗ ਲੜੇ, ਸ਼ਿਮਲਾ ਸਮਝੌਤਾ ਹੋਇਆ, ਭਾਵੇਂ ਉਹ ਸਮਝੌਤੇ ਜਿਹੜੇ ਲੋਕ ਤੋੜਦੇ ਨੇ ਫਿਰ ਮੁੜ ਕੇ ਗੱਦਾਰ ਉਹ ਹੁੰਦੇ ਨੇ, ਪਰ ਹਰ ਗੋਲੀ ਦਾ ਐਂਡ ਗੱਲ ਤੇ ਖਤਮ ਹੁੰਦਾ ਹੈ। ਮੈਂ ਕਈ ਵਾਰ ਅਰਜ਼ ਕਰਦਾ ਹੁੰਦਾ, ਸ਼ਸਤਰ ਜਿਹੜਾ ਹੈ, ਗੋਲੀ ਜਿਹੜੀ ਹੈ, ਇਹਦੀ ਜ਼ਰੂਰਤ ਹੈ, ਉਹ ਇੱਕ ਕੰਡਾ ਹੈ। ਕੰਡਾ ਇਸ ਲਈ ਹੈ ਕਿ ਦੁਸ਼ਮਣ ਜਿਹੜਾ ਹੈ ਉਹਨੂੰ ਜਗਾਇਆ ਜਾਏ। ਜਿਹੜੀਆਂ ਸੌ ਰਹੀਆਂ ਕੌਮਾਂ, ਜਿਨ੍ਹਾਂ ਕੋਲ ਕੋਈ ਸ਼ਸਤਰ ਨਹੀਂ, ਉਹਨਾਂ ਕੋਲੋਂ ਦੁਸ਼ਮਣ ਜ਼ਾਲਮ ਕਦੀ ਨਹੀਂ ਜੇ ਜਾਗਦਾ। ਉਹ ਆਪਣੀ ਬਾਦਸ਼ਾਹਤ ਦੇ, ਆਪਣੀ ਰਾਜਨੀਤੀ ਦੇ, ਆਪਣੀਆਂ ਮਿਲਟਰੀ ਤੇ ਆਪਣੀਆਂ ਫੌਜਾਂ ਦੇ ਨਸ਼ੇ ਤੇ ਰਾਜ ਦੇ ਨਸ਼ੇ ਵਿੱਚ ਸੁੱਤਾ ਮਦਹੋਸ਼ ਹੁੰਦਾ। ਉਹ ਕਦੀ ਨਹੀਂ ਦੇਖਦਾ ਸੰਸਾਰ ਅੰਦਰ ਕੀ ਹੋ ਰਿਹਾ। ਉਹ ਤਾਂ ਬਾਬੇ ਵਰਗਾ ਹੀ ਦੇਖਦਾ, ਬਾਬਾ ਦੇਖੇ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸਾਈ।
ਉਹ ਦੇਖਦਾ ਨਹੀਂ ਜਿਹੜੇ ਜ਼ਾਲਮ ਲੋਕ ਨੇ। ਤੋ ਇਹੋ ਜਿਹੇ ਸੁੱਤੇ ਲੋਕਾਂ ਨੂੰ ਸ਼ਸਤਰਧਾਰੀ ਸਿੰਘ ਨੇ ਜਗਾਉਣਾ ਹੈ ਵੀ ਤੂੰ ਨਸ਼ੇ ਆਪਣੇ ਤੋਂ ਬਾਹਰ ਆ, ਅਸੀਂ ਵੀ ਜਿਉਂਦੇ ਬੈਠੇ ਹਾਂ, ਸਾਡੇ ਕੋਲ ਵੀ ਕੁਝ ਹੈ। ਇਸ ਲਈ ਉਹ ਜਗਾ ਕੇ, ਜਗਾਉਣ ਤੋਂ ਬਾਅਦ ਉਹਦੇ ਨਾਲ ਫਿਰ ਬਾਦਲੀਲ ਢੰਗ ਨਾਲ ਗੱਲ ਕਰਨੀ ਹੈ ਤਾਂ ਕਿ ਉਹ ਲਾਜਵਾਬ ਹੋਵੇ। ਜਦੋਂ ਉਹ ਲਾਜਵਾਬ ਹੋਏਗਾ, ਸੰਸਾਰ ਦੇ ਹੋਰ ਅਮਨ ਪਸੰਦ ਲੋਕ, ਇਨਸਾਫ ਪਸੰਦ ਲੋਕ ਤੁਹਾਡੀ ਦਲੀਲ ਤੇ ਕਾਇਲ ਹੋ ਕੇ ਤੁਹਾਡੇ ਨਾਲ ਖੜ੍ਹੇ ਹੋਣਗੇ, ਤੁਹਾਡਾ ਕਾਫਲਾ ਵੱਡਾ ਹੋਏਗਾ ਔਰ ਉਹਨੂੰ ਆਪਣੀ ਉਸ ਪਹਿਲੇ ਸੋਚ ਤੋਂ ਬਦਲਣਾ ਚੱਕਣਾ ਪਏਗਾ, ਕੁਝ ਪੱਲੇ ਪਏਗਾ। ਅੱਜ ਦੁਖਾਂਤ ਕੀ ਹੈ? ਅਸੀਂ ਕੇਵਲ ਸ਼ਸਤਰ ਲਈ ਬੈਠੇ ਹਾਂ। ਗੁਰਬਾਣੀ ਦੀ ਅਗਵਾਈ ਜਿਹੜਾ ਸਾਡਾ ਸ਼ਾਸਤਰ ਹੈ, ਉਹਨੂੰ ਵੀ ਭੁੱਲ ਰਹੇ ਹਾਂ। ਕੇਵਲ ਗੋਲੀ ਦੇ ਵਾਲੇ ਸੱਜਣ ਵੱਖ ਹੋ ਗਏ ਨੇ, ਉਹ ਕੇਵਲ ਆਪਣੀ ਸ਼ਕਤੀ ਸਮਝਦੇ ਨੇ। ਉਹ ਗੱਲ ਕਰਨ ਵਾਲੇ, ਬਾਦਲੀਲ ਢੰਗ ਨਾਲ ਵਿਚਾਰ ਕਰਕੇ ਦੁਨੀਆ ਨੂੰ ਨਾਲ ਜੋੜਨ ਵਾਲੇ, ਆਪਣਾ ਕੇਸ ਪੇਸ਼ ਕਰਨ ਵਾਲੇ ਜਿਹੜੇ ਲੋਕ ਨੇ, ਉਹਨਾਂ ਵਿਦਵਾਨਾਂ ਨੂੰ, ਬੁੱਧੀਜੀਵੀਆਂ ਨੂੰ ਇੱਕ ਪਾਸੇ ਰੱਖ ਦਿੱਤਾ ਗਿਆ। ਜਿੰਨੀ ਦੇਰ ਸ਼ਸਤਰ ਤੇ ਸ਼ਾਸਤਰ ਦੋਨੋਂ ਇਕੱਠੇ ਨਹੀਂ ਹੁੰਦੇ, ਭਾਵ ਸ਼ਸਤਰ ਵੀ ਹੋਵੇ ਪਰ ਬਾਣੀ ਦੀ ਅਗਵਾਈ ਵਿੱਚ ਹੋਵੇ, ਇਸੇ ਤਰ੍ਹਾਂ ਜਿੰਨੀ ਦੇਰ ਖਾੜਕੂ ਸਿੰਘ ਤੇ ਬੁੱਧੀਜੀਵੀ ਇਕੱਠੇ ਨਹੀਂ ਹੁੰਦੇ, ਗੱਲ ਤੇ ਗੋਲੀ ਦੋਨੋਂ ਸ਼ਕਤੀ, ਔਰ ਇਹ ਸੋਚ ਕੇ ਹੋਵੇ ਕਿ ਸਿਰਫ ਜਿਹੜਾ ਸ਼ਸਤਰ ਹੈ ਉਹ ਦੁਸ਼ਮਣ ਨੂੰ ਜਗਾਉਣ ਵਾਸਤੇ ਹੈ ਤਾਂ ਕਿ ਸਾਡੀ ਗੱਲ ਉਹਦੇ ਕੰਨੀਂ ਪਵੇ, ਉਹ ਘੋਗਲ ਕੰਨਾ ਹੋ ਕੇ ਸੁੱਤਾ ਨਾ ਰਹੇ, ਜਿਵੇਂ 45 ਸਾਲ ਜਾਂ 50 ਸਾਲ ਤੋਂ ਜਾਂ 60 ਸਾਲ ਤੋਂ ਹੁਣ ਅਸੀਂ ਦੇਖ ਰਹੇ ਹਾਂ ਸਾਡੇ ਨਾਲ ਜੋ ਹੋ ਰਹੀ ਹੈ। ਸੋ ਇਸ ਲਈ ਇਹਨਾਂ ਦੋਵਾਂ ਚੀਜ਼ਾਂ ਨੂੰ ਅਸੀਂ ਜੇ ਇਕੱਠਾ ਕਰ ਲਈਏ, ਖਾੜਕੂ ਪੱਖ ਤੇ ਬੁੱਧੀਜੀਵੀ ਪੱਖ, ਗੁਰਬਾਣੀ ਪੱਖ ਤੇ ਸ਼ਸਤਰ ਪੱਖ, ਸ਼ਸਤਰ ਤੇ ਸ਼ਾਸਤਰ, ਜੇ ਇਹਨਾਂ ਦੋਵਾਂ ਨੂੰ ਆਪਣੇ ਜੀਵਨ ਵਿੱਚ ਬਰਾਬਰ ਰੱਖ ਕੇ, ਜੋੜ ਕੇ, ਸਮਝ ਬਾਣੀ ਦੀ ਅਗਵਾਈ ਵਿੱਚ, ਸਮਝ ਤੇ ਸੋਚ ਦੀ ਅਗਵਾਈ ਵਿੱਚ ਕੋਈ ਕੌਮੀ ਸੰਘਰਸ਼ ਕਰਾਂਗੇ ਤਾਂ ਹੀ ਸਫਲਤਾ ਨਜ਼ਰ ਆਉਂਦੀ ਹੈ। ਮੈਂ ਤਾਂ ਆਪਣੇ ਵੱਲੋਂ ਇਹੀ ਬੇਨਤੀ ਕਰਨਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।